ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਈਸ਼ਰ ਸਿੰਘ ਜੀ ਪ੍ਰਤੀ ਭਾਵਨਾ, ਸਾ ਸੇਵਾ ਕੀਤੀ ਸਫਲ ਹੈ। ਬਾਬਾ ਜੀ ਦੀ ਆਪਣੇ ਮੁਰਸ਼ਦ ਪ੍ਰਤੀ ਭਾਵਨਾ ਕੈਸੀ ਸੀ, ਹਿਰਦੇ ਵਿੱਚ ਕੈਸਾ ਪ੍ਰੇਮ ਸਮੋਇਆ ਹੋਇਆ ਸੀ। ਧੰਨ ਉੱਨੀ ਸੌ ਸੱਤਰ ਦੀ ਗੱਲ ਹੈ, ਜਦੋਂ ਬਾਬਾ ਕੁੰਦਨ ਸਿੰਘ ਜੀ ਨੇ ਨਾਨਕਸਰ ਸਰੋਵਰ ਦੀ ਪਰਕਰਮਾ ਛੱਬੀ ਫੁੱਟ ਤੋਂ ਬਵੰਜਾ ਫੁੱਟ ਕਰਨ ਦਾ ਪ੍ਰੋਗਰਾਮ ਬਣਾਇਆ। ਧੰਨ ਬਾਬਾ ਈਸ਼ਰ ਸਿੰਘ ਜੀ ਵੱਲੋਂ ਬਣਾਇਆ ਹੋਇਆ ਇਹ ਸਰੋਵਰ ਵੀ ਇੱਕ ਕ੍ਰਿਸ਼ਮਾ ਸੀ, ਜੋ ਕਿ ਕੇਵਲ ਅਠਾਈ ਦਿਨਾਂ ਵਿੱਚ ਤਿਆਰ ਹੋਇਆ ਸੀ ਅਤੇ ਪੂਰਨਮਾਸ਼ੀ ਵਾਲੇ ਦਿਨ ਇੱਥੇ ਬੇਅੰਤ ਸੰਗਤਾਂ ਨੇ ਇਸ਼ਨਾਨ ਕੀਤਾ ਤੇ ਸਭ ਦੇ ਮੁਖ ਤੇ ਇਹੀ ਗੁਰਬਾਣੀ ਦੇ ਬਚਨ ਸਨ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਧੰਨ ਬਾਬਾ ਈਸ਼ਰ ਸਿੰਘ ਜੀ ਦੀ ਸੇਵਾ ਦੌਰਾਨ ਜਿਸ ਵੇਲੇ ਧੰਨ ਬਾਬਾ ਨੰਦ ਸਿੰਘ ਜੀ ਦੀ ਬਰਸੀ ਸਮਾਗਮ ਨੂੰ ਮਨਾਉਂਦਿਆਂ ਹੋਇਆਂ ਬਾਬਾ ਈਸ਼ਰ ਸਿੰਘ ਜੀ ਨੇ ਬਾਰਾਂ ਭਾਦਰੋਂ ਵਾਲੇ ਦਿਨ ਵੱਡੇ ਸਤਿਗੁਰੂ ਜੀ ਦੀ ਪਾਲਕੀ ਨਗਰ ਕੀਰਤਨ ਦੇ ਰੂਪ ਵਿੱਚ ਸਰੋਵਰ ਦੀ ਪਰਕਰਮਾ ਵਿੱਚ ਲੈ ਕੇ ਆਉਣੀ ਤੇ ਸੰਗਤਾਂ ਦਾ ਠਾਠਾਂ ਮਾਰਦਾ ਲੱਖਾਂ ਦੀ ਗਿਣਤੀ ਵਿੱਚ ਇਕੱਠ ਬਾਬਾ ਜੀ ਪ੍ਰਤੀ ਸੱਚੇ ਪਿਆਰ ਦਾ ਇੱਕ ਸਬੂਤ ਸੀ। ਐਸੇ ਪਿਆਰ ਨੂੰ ਦੇਖ ਕੇ ਹਰ ਕੋਈ ਅਸ਼ ਅਸ਼ ਕਰ ਉੱਠਦਾ ਸੀ। ਇਸ ਦ੍ਰਿਸ਼ ਨੂੰ ਦੇਖਦੇ ਹੋਏ ਧੰਨ ਬਾਬਾ ਈਸ਼ਰ ਸਿੰਘ ਜੀ ਨੇ ਕਈ ਵਾਰ ਪ੍ਰਸੰਨਤਾ ਪੂਰਵਕ ਬਚਨ ਕਰਦੇ ਹੋਏ ਫਰਮਾਇਆ, ਪਰਕਰਮਾ ਵੱਡੀ ਕਰਨੀ ਪੈਣੀ ਹੈ, ਹੁਣ ਤਾਂ ਸਰੇਗਾ। ਕਿਤੇ ਬਚਨ ਕੀਤੇ, ਪਰਕਰਮਾ ਵੱਡੀ ਕਰਾਂਗੇ, ਅਗਾਂਹਾਂ ਨੂੰ ਤਾਂ ਸਰੇਗਾ। ਐਸੇ ਬਚਨ ਪ੍ਰਸੰਨਤਾ ਪੂਰਵਕ ਕੀਤੇ। ਜਿਸ ਵੇਲੇ ਧੰਨ ਬਾਬਾ ਈਸ਼ਰ ਸਿੰਘ ਜੀ ਦੀ ਬਖਸ਼ਿਸ਼ ਬਾਬਾ ਕੁੰਦਨ ਸਿੰਘ ਜੀ ਦੇ ਹਿਰਦੇ ਵਿੱਚ ਆ ਟਿਕੀ ਤੇ ਉਸੇ ਬਚਨਾਂ ਤੇ ਪਹਿਰਾ ਦਿੰਦੇ ਹੋਏ ਬਾਬਾ ਜੀ ਨੇ ਉਹੀ ਪਰਕਰਮਾ ਜੋ ਕਿ ਛੱਬੀ ਫੁੱਟ ਸੀ ਉਸ ਨੂੰ ਬਵੰਜਾ ਫੁੱਟ ਕਰਵਾ ਕੇ ਇਹ ਉੱਤਮ ਸੇਵਾ ਨਿਭਾਈ। ਗੁਰੂ ਨਾਨਕ ਦੇ ਘਰ ਦੀ ਗਿਣਤੀ ਤੇਰਾਂ ਦੀ ਹੈ। ਬਾਬਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਖਸ਼ਿਸ਼ ਚਾਰ ਤੇਰਾਂ ਕਰਵਾ ਕੇ ਇਹ ਬਖਸ਼ਿਸ਼ ਮਾਣੀ। ਪਰਕਰਮਾ ਚੌੜੀ ਕਰਵਾਉਣ ਤੋਂ ਬਾਅਦ ਬਾਬਾ ਕੁੰਦਨ ਸਿੰਘ ਜੀ ਨੇ ਸਾਰੀ ਪਰਕਰਮਾ ਤੇ ਸੰਗਮਰਮਰ ਲਵਾਉਣ ਦੀ ਸੇਵਾ ਆਰੰਭ ਕਰ ਦਿੱਤੀ। ਪਰਕਰਮਾ ਤੋਂ ਬਾਅਦ ਪੂਰਨਮਾਸ਼ੀ ਵਾਲੇ ਦੀਵਾਨ ਅਸਥਾਨ ਅਤੇ ਬਾਰਾਂਦਰੀ ਤੇ ਅਤੇ ਫਿਰ ਰੋਜ਼ਾਨਾ ਦੀਵਾਨ ਅਸਥਾਨ ਦੇ ਵਿਹੜੇ ਵਿੱਚ ਵੀ ਸੰਗਮਰਮਰ ਦੀ ਸੇਵਾ ਕਰਵਾਈ। ਇਸੇ ਸੇਵਾ ਦੌਰਾਨ ਇੱਕ ਦਿਨ ਜਦੋਂ ਸੰਗਮਰਮਰ ਦੀ ਸੇਵਾ ਹੋ ਰਹੀ ਸੀ, ਜਿੱਥੇ ਅੱਜ ਪੂਰਨਮਾਸ਼ੀ ਦੇ ਦੀਵਾਨ ਸਜਦੇ ਹਨ, ਉਸ ਸਾਈਡ ਕੀਰਤਨ ਦੀ ਸਟੇਜ ਦੇ ਪਿਛਲੇ ਪਾਸੇ ਇੱਕ ਪਿੱਪਲ ਦਾ ਦਰਖਤ ਸੀ। ਉਸ ਦੇ ਕੋਲ ਪੱਥਰ ਲੱਗ ਰਿਹਾ ਸੀ। ਠੇਕੇਦਾਰ ਸਰਦਾਰ ਸੋਹਣ ਸਿੰਘ ਜੀ ਤਰਨ ਤਾਰਨ ਵਾਲੇ ਅਤੇ ਉਹਨਾਂ ਦਾ ਲੜਕਾ ਸੰਤੋਖ ਸਿੰਘ ਤੇ ਚਰਨਜੀਤ ਸਿੰਘ ਪੱਥਰ ਲਗਾਉਣ ਦੀ ਸੇਵਾ ਕਰ ਰਹੇ ਸਨ। ਬਾਬਾ ਜੀ ਸ਼ਾਮ ਵੇਲੇ ਸਤਿਗੁਰੂ ਜੀ ਨੂੰ ਪ੍ਰਕਾਸ਼ ਕਰਕੇ ਭੋਗ ਲਗਵਾ ਕੇ ਮਿਸਤਰੀਆਂ ਕੋਲ ਆ ਗਏ।
ਅਕਸਰ ਬਾਬਾ ਜੀ ਸੇਵਾ ਦੌਰਾਨ ਆਉਂਦੇ ਰਹਿੰਦੇ ਸਨ। ਸਾਰੀ ਸੇਵਾ ਆਪਣੀ ਦੇਖ ਰੇਖ ਹੇਠ ਕਰਵਾਉਂਦੇ ਸਨ। ਇੱਕ ਦਿਨ ਸੇਵਾ ਦੌਰਾਨ ਬਚਨ ਕਰਦਿਆਂ ਧੰਨ ਬਾਬਾ ਨੰਦ ਸਿੰਘ ਜੀ ਵੇਲੇ ਦੀ ਸੰਗਤ ਕਰਦੇ ਪੁਰਾਣੇ ਸੰਗੀ ਸਰਦਾਰ ਬੂਟਾ ਸਿੰਘ ਜੀ ਦੇਈ ਵਾਲਾ, ਜੋ ਕਿ ਸਰਦਾਰ ਸੁਰਜੀਤ ਸਿੰਘ ਜੀ ਮਜੀਠੀਆ ਸਾਹਿਬ ਦੇ ਰਿਸ਼ਤੇਦਾਰ ਹਨ, ਬਾਬਾ ਜੀ ਦੇ ਦੂਰੋਂ ਦਰਸ਼ਨ ਕਰਕੇ ਸੇਵਾ ਤੱਕ ਕੇ ਨੇੜੇ ਆਇਆ ਤੇ ਮੱਥਾ ਟੇਕਿਆ। ਉਪਰੰਤ ਸੰਗਮਰਮਰ ਦੇ ਸੰਬੰਧ ਵਿੱਚ ਬਚਨ ਬਿਲਾਸ ਕਰਨ ਲੱਗ ਪਏ। ਮਹਾਰਾਜ ਬੜੀ ਕਿਰਪਾ ਕੀਤੀ, ਪਰਕਰਮਾ ਨੂੰ ਵੱਡਾ ਕਰ ਦਿੱਤਾ, ਫਿਰ ਉੱਪਰ ਸੰਗਮਰਮਰ ਵੀ ਲਵਾ ਦਿੱਤਾ, ਰੰਗ ਭਾਗ ਲੱਗ ਗਏ। ਬਾਬਾ ਜੀ ਨੇ ਬੂਟਾ ਸਿੰਘ ਦਾ ਬਚਨ ਸੁਣ ਕੇ ਉੱਤਰ ਦਿੱਤਾ, ਇਹ ਸਭ ਗੁਰੂ ਨਾਨਕ ਦੀ ਸੇਵਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਹੀ ਸਿਰ ਤੇ ਹੱਥ ਰੱਖ ਕੇ ਸੇਵਾ ਲੈ ਲੈਣ, ਸਾਡੀ ਇਹੀ ਅਰਦਾਸ ਹੈ। ਫਿਰ ਬੂਟਾ ਸਿੰਘ ਨੇ ਅੰਦਰੋਂ ਮਨ ਵਿੱਚ ਹੀ ਧੰਨ ਬਾਬਾ ਈਸ਼ਰ ਸਿੰਘ ਜੀ ਦੇ ਚਰਨਾਂ ਦਾ ਧਿਆਨ ਧਰਿਆ ਤੇ ਹੁਕਮ ਹੋਇਆ, ਬੂਟਾ ਸਿੰਘ, ਬਾਬਾ ਕੁੰਦਨ ਸਿੰਘ ਜੀ ਦੇ ਹਿਰਦੇ ਵਿੱਚ ਅਸੀਂ ਚੌਂਕੜਾ ਮਾਰ ਕੇ ਬੈਠੇ ਹਾਂ, ਇਹ ਸਾਡਾ ਹੀ ਰੂਪ ਹਨ। ਇਸ ਦੀ ਸੇਵਾ ਦਰਗਾਹੀ ਬਖਸ਼ੀਸ਼ਾਂ ਨਾਲ ਭਰਪੂਰ ਹੈ। ਹੁਣ ਬੂਟਾ ਸਿੰਘ ਨੇ ਫਿਰ ਸਿਰ ਝੁਕਾਇਆ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਵੱਲ। ਕੋਈ ਦੋ ਕੁ ਮਿੰਟ ਦੀ ਚੁੱਪ ਮਗਰੋਂ ਬੂਟਾ ਸਿੰਘ ਨੇ ਫਿਰ ਬੇਨਤੀ ਕੀਤੀ, ਬਾਬਾ ਜੀ, ਇੰਨਾ ਮਹਿੰਗਾ ਪੱਥਰ ਹੈ, ਇਹ ਸੇਵਾ ਕਿਵੇਂ ਹੋ ਰਹੀ ਹੈ? ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨੇ ਬਚਨ ਕੀਤੇ, ਬੂਟਾ ਸਿੰਘ, ਇਹ ਤਾਂ ਫਿਰ ਪੱਥਰ ਹੈ, ਸਾਡਾ ਚਿੱਤ ਕਰਦਾ ਹੈ ਕਿ ਜਿੱਥੇ ਮਾਲਕ ਆਪਣੇ ਬਾਬਾ ਜੀ ਨੇ ਚਰਨ ਧਰੇ ਹਨ, ਸਾਰੀ ਧਰਤੀ ਹੀ ਸੋਨੇ ਨਾਲ ਮੜ੍ਹ ਦਈਏ। ਇਹ ਪੱਥਰ ਕੀ ਚੀਜ਼ ਹੈ? ਹੁਣ ਬੂਟਾ ਸਿੰਘ ਦੇ ਮਨ ਅੰਦਰ ਫਿਰ ਦੂਸਰਾ ਸਵਾਲ ਉਤਪੰਨ ਹੋਇਆ ਤੇ ਬੇਨਤੀ ਕੀਤੀ, ਬਾਬਾ ਜੀ, ਇੰਨੀ ਮਾਇਆ ਕਿੱਥੋਂ ਆਉਂਦੀ ਹੈ? ਤੇ ਬਾਬਾ ਜੀ ਦਾ ਬਚਨ ਸੀ, ਇਹ ਬਾਬਾ ਜੀ ਦਾ ਕਾਰਜ ਹੈ, ਬਾਬਾ ਜੀ ਹੀ ਭੇਜਦੇ ਹਨ ਤੇ ਸਾਰੀ ਸੇਵਾ ਵੀ ਆਪ ਹੀ ਕਰਵਾਉਂਦੇ ਹਨ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਬੂਟਾ ਸਿੰਘ ਬਾਬਾ ਜੀ ਦੇ ਬਚਨ ਸੁਣ ਕੇ ਗਦਗਦ ਹੋ ਰਿਹਾ ਸੀ ਤੇ ਫਿਰ ਤੀਸਰੀ ਵਾਰ ਬੇਨਤੀ ਕੀਤੀ, ਜੀ ਕੋਈ ਸਾਡੇ ਲਾਇਕ ਸੇਵਾ ਹੋਵੇ ਤਾਂ ਜ਼ਰੂਰ ਦੱਸਣਾ। ਤਾਂ ਧੰਨ ਬਾਬਾ ਕੁੰਦਨ ਸਿੰਘ ਜੀ ਨੇ ਬਚਨ ਕੀਤੇ, ਬੂਟਾ ਸਿੰਘ, ਬਾਬਾ ਜੀ ਦੀ ਸਭ ਕਿਰਪਾ ਆਪੇ ਵਰਤ ਰਹੀ ਹੈ। ਜੇ ਲੋੜ ਪਈ ਤਾਂ ਜਿਸ ਦਾ ਕਾਰਜ ਹੈ, ਜਿਸ ਦਾ ਇਹ ਘਰ ਹੈ, ਉਸੇ ਨੂੰ ਹੀ ਬੇਨਤੀ ਕਰਾਂਗੇ। ਹੁਣ ਬੂਟਾ ਸਿੰਘ ਨੇ ਮੱਥਾ ਟੇਕਿਆ ਤੇ ਮਨ ਹੀ ਮਨ ਧੰਨ ਬਾਬਾ ਨੰਦ ਸਿੰਘ ਜੀ ਤੇ ਧੰਨ ਬਾਬਾ ਈਸ਼ਰ ਸਿੰਘ ਜੀ ਅੱਗੇ ਅਰਦਾਸ ਕੀਤੀ, ਹੇ ਬਾਬਾ ਜੀ, ਐਸੇ ਮਹਾਂਪੁਰਖ ਜਿਹੜੇ ਤੇਰੇ ਦਰ ਦੀਆਂ ਸੇਵਾਵਾਂ ਨੂੰ ਇਤਨੇ ਚਾਅ ਨਾਲ ਨਿਭਾ ਰਹੇ ਹਨ, ਐਸੇ ਮਹਾਂਪੁਰਖਾਂ ਨੂੰ ਤੁਸੀਂ ਸਦਾ ਚੜ੍ਹਦੀ ਕਲਾ ਵਿੱਚ ਰੱਖਣਾ। ਹੁਣ ਇੱਧਰ ਬਾਬਾ ਕੁੰਦਨ ਸਿੰਘ ਜੀ ਵੀ ਵਾਪਸ ਆਪਣੇ ਕਮਰੇ ਵਿੱਚ ਪਹੁੰਚ ਗਏ। ਬੂਟਾ ਸਿੰਘ ਨੇ ਵੀ ਆਪਣਾ ਸਾਰਾ ਜੀਵਨ ਬਾਬਾ ਕੁੰਦਨ ਸਿੰਘ ਜੀ ਦੀ ਸੰਗਤ ਕਰਕੇ, ਸੇਵਾ ਸਿਮਰਨ ਕਰਕੇ ਬਿਤਾਇਆ। ਐਸਾ ਮੁਰਸ਼ਦ ਪਤੀ ਪਿਆਰ ਬਾਬਾ ਕੁੰਦਨ ਸਿੰਘ ਜੀ ਦੇ ਹਿਰਦੇ ਵਿੱਚ ਭਰਿਆ ਹੋਇਆ ਸੀ। ਧੰਨ ਬਾਬਾ ਜੀ।
ਰਾਜਬੀਰ ਸਿੰਘ ਥਾਣੇਦਾਰ ਨਾਲ ਬੀਤੇ ਕੌਤਕ। ਕਵਿਤਾ ਰਿਕਾਰਡ ਕਰਕੇ ਖੁਸ਼ੀਆਂ ਦੇਣੀਆਂ। ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੈ ਹੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਹੇ ਭਾਈ, ਜਿਹੜਾ ਮਨੁੱਖ ਗੁਰੂ ਦੇ ਭਰੋਸੇ ਤੇ ਆਪਣੀ ਜ਼ਿੰਦਗੀ ਦਾ ਪਲ-ਪਲ ਗੁਜ਼ਾਰਦਾ ਹੈ, ਗੁਰੂ ਦੇ ਚਰਨਾਂ ਵਿੱਚ ਬੇਨਤੀਆਂ ਪਿਆ ਕਰਦਾ ਹੈ, ਤਾਂ ਸਾਹਿਬ ਬਖਸ਼ਿਸ਼ ਕਰਦੇ ਹਨ। ਗੁਰੂ ਆਪਣੀ ਮਿਹਰ ਕਰਕੇ ਫਿਰ ਉਸ ਦੇ ਅੰਗ ਸੰਗ ਵਰਤਦਾ ਹੈ, ਆਪਣੀ ਮਿਹਰ ਭਰੀ ਦ੍ਰਿਸ਼ਟੀ ਕਰ ਦਿੰਦਾ ਹੈ। ਪਰ ਜਗਿਆਸੂ ਹਰ ਦਮ ਇਹੀ ਅਰਦਾਸ ਕਰੇ, ਸਤਿਗੁਰੂ ਜੀ ਮੇਰੇ ਉੱਪਰ ਤਰਸ ਕਰਕੇ ਨਾਮ ਦੀ ਰੰਗਤ, ਸਾਧ ਕੀ ਸੰਗਤ ਦੀ ਕਿਰਪਾ ਮੇਰੀ ਝੋਲੀ ਪਾ ਦਿਓ। ਕਹੋ ਨਾਨਕ ਪ੍ਰਭ ਬਖਸ਼ ਕਰੀਜੈ, ਕਰ ਕਿਰਪਾ ਮੋਹਿ ਸਾਧ ਸੰਗ ਦੀਜੈ। ਭਾਈ ਅਰਜਨ ਸਿੰਘ ਜੀ ਦੇ ਸਹਿਯੋਗੀ ਰਾਜਬੀਰ ਸਿੰਘ ਨੂੰ ਇੱਕ ਸਮੇਂ ਬਾਬਾ ਜੀ ਨੇ ਬਚਨ ਕੀਤੇ, ਥਾਣੇਦਾਰਾ, ਥਾਣੇਦਾਰੀ ਵੀ ਕਰੀ ਜਾ ਤੇ ਕੀਰਤਨ ਵੀ ਕਰੀ ਜਾ। ਰਾਜਬੀਰ ਸਿੰਘ ਨੇ ਸੱਤ ਬਚਨ ਕਿਹਾ। ਫਿਰ ਭਾਈ ਅਰਜਨ ਸਿੰਘ ਜੀ ਨੂੰ ਕਹਿਣ ਲੱਗੇ, ਅਰਜਨ ਸਿੰਘ, ਜਦੋਂ ਰੇਡੀਓ ਤੇ ਗਾਉਣ ਜਾਏ ਅਤੇ ਕੀਰਤਨ ਕਰੇ ਤਾਂ ਥਾਣੇਦਾਰ ਨੂੰ ਨਾਲ ਰੱਖੀਂ। ਭਾਈ ਅਰਜਨ ਸਿੰਘ ਜੀ ਨੇ ਸੱਤ ਬਚਨ ਕਿਹਾ। ਫਿਰ ਬਾਬਾ ਜੀ ਨੇ ਬਚਨ ਕੀਤੇ, ਥਾਣੇਦਾਰਾ, ਕੋਈ ਕਵਿਤਾ ਸੁਣਾ। ਭਾਈ ਰਾਜਬੀਰ ਸਿੰਘ ਨੇ ਇੱਕ ਕਵਿਤਾ ਸੁਣਾਈ, ਜਿਸ ਨੂੰ ਬਾਬਾ ਜੀ ਨੇ ਰਿਕਾਰਡ ਕਰਵਾ ਲਿਆ। ਉਹ ਕਵਿਤਾ ਸੀ, ਅਸਾਂ ਜਦੋਂ ਵੀ ਨਾਨਕਸਰ ਜਾਣਾ, ਜਾ ਕੇ ਗੁਰੂ ਨਾਨਕ ਸਾਹਿਬ ਜੀ ਨੂੰ ਸੀਸ ਝੁਕਾਣਾ, ਬਾਬਾ ਜੀ ਦੇ ਬਚਨ ਕਮਾਣਾ, ਸੋਹਣੇ ਚਰਨ ਸੁਹਾਏ ਤਕਦੀਰ ਬਣਾਏ, ਪਾਪੀ ਤਾਰਦੇ ਨੇ, ਤਾਰਦੇ ਨੇ, ਤਾਰਦੇ ਨੇ। ਬਾਬਾ ਜੀ ਦਾ ਜਿੱਥੇ ਹੈ ਡੇਰਾ, ਬਿਨਾਂ ਚੰਦ ਸੂਰਜ ਹੈ ਸਵੇਰਾ, ਦੂਰ ਹੋਵੇ ਇਸ ਮਨ ਤੋਂ ਹਨੇਰਾ, ਸੂਰਤ ਹੈ ਐਸੀ ਨੂਰਾਨੀ, ਦੇਖ ਦੇਖ ਮਸਤਾਨੀ, ਸੀਨਾ ਠਾਰਦੇ ਨੇ, ਠਾਰਦੇ ਨੇ, ਠਾਰਦੇ ਨੇ। ਦੋ ਅੱਖੀਆਂ ਤੇ ਹੱਥ ਹੈ ਕਟੋਰੇ, ਭੀਖ ਮੰਗੇ ਤੋਂ ਕਿਸੇ ਨੂੰ ਨਾ ਮੋੜੇ, ਗੁਰੂ ਨਾਨਕ ਦੇ ਚਰਨਾਂ ਨਾਲ ਜੋੜੇ, ਜਿਹੜਾ ਦਰ ਇਸ ਆਵੇ, ਮਨ ਚਿੰਦੇ ਫਲ ਪਾਵੇ, ਖੁਸ਼ੀਆਂ ਮਾਣਦੇ ਨੇ, ਮਾਣਦੇ ਨੇ, ਮਾਣਦੇ ਨੇ। ਇੱਥੇ ਲੰਗਰ ਦੀ ਮਹਿਮਾ ਹੈ ਨਿਆਰੀ, ਨਾ ਕੋਈ ਚੁੱਲ੍ਹਾ ਨਾ ਚੰਗਿਆਰੀ, ਇੱਥੇ ਕਿਰਪਾ ਵਰਤੇ ਪਿਆਰੀ, ਇੱਥੇ ਸੱਚ ਦਾ ਪ੍ਰਤਾਪ, ਉਤਰੇ ਮੈਂ ਮੈਂ ਦਾ ਤਾਪ, ਹਉਮੈ ਮਾਰਦੇ ਨੇ, ਮਾਰਦੇ ਨੇ, ਮਾਰਦੇ ਨੇ। ਗਿਆਨੀ ਠਾਕੁਰ ਸਿੰਘ ਜੀ ਆਪਣੀ ਕਥਾ ਵਿੱਚ ਬਚਨ ਕਰਿਆ ਕਰਦੇ ਨੇ ਕਿ ਮਨੁੱਖ ਨੂੰ ਹਉਮੈ ਦਾ ਤਾਪ ਚੜ੍ਹਿਆ ਹੋਇਆ ਹੁੰਦਾ ਹੈ। ਜਦੋਂ ਸਾਧੂਆਂ ਦੀ ਸੰਗਤ ਕਰਦਾ ਹੈ, ਜਿਉਂ-ਜਿਉਂ ਸੰਗਤ ਵਿੱਚੋਂ ਗ੍ਰਹਿਣ ਕਰਦਾ ਹੈ, ਤਿਉਂ-ਤਿਉਂ ਇਸ ਮਨੁੱਖ ਨੂੰ ਚੜ੍ਹਿਆ ਹੋਇਆ ਹਉਮੈ ਦਾ ਤਾਪ ਉਤਰਦਾ ਹੈ। ਗੁਰਬਾਣੀ ਦਾ ਵੀ ਮੁੱਖ ਵਾਕ ਹੈ, ਸਾਧ ਕੇ ਸੰਗ ਨਾਹੀ ਹੋ ਤਾਪ।
ਬਾਬਾ ਕੁੰਦਨ ਸਿੰਘ ਜੀ ਹਉਮੈ ਦੇ ਤਾਪ ਨੂੰ ਨਿਵਰਤ ਕਰਨ ਵਾਲੇ ਪੂਰਨ ਮਹਾਂਪੁਰਖ ਸਨ। ਇੱਥੇ ਕਵਿਤਾ ਰਾਹੀਂ ਬਿਆਨ ਕਲਮਬੰਦ ਹੈ। ਇੱਥੇ ਸੱਚ ਦਾ ਪ੍ਰਤਾਪ, ਉਤਰੇ ਮੈਂ ਮੈਂ ਦਾ ਤਾਪ, ਹਉਮੈ ਮਾਰਦੇ ਨੇ, ਮਾਰਦੇ ਨੇ, ਮਾਰਦੇ ਨੇ। ਜਦੋਂ ਬਾਬਾ ਕੁੰਦਨ ਸਿੰਘ ਜੀ ਨੂੰ ਇਹ ਕਵਿਤਾ ਸੁਣਾਈ ਤਾਂ ਬਾਬਾ ਜੀ ਨੇ ਬਚਨ ਕੀਤਾ, ਥਾਣੇਦਾਰਾ, ਅਸੀਂ ਤੈਨੂੰ ਕੈਦ ਕਰ ਲਿਆ ਹੈ, ਭਾਵ ਟੇਪ ਰਿਕਾਰਡ ਕਰਕੇ ਤੇਰੀ ਆਵਾਜ਼ ਭਰ ਲਈ ਹੈ। ਇੱਧਰ ਭਾਈ ਅਰਜਨ ਸਿੰਘ ਜੀ ਦਾ ਕੀਰਤਨ ਵੀ ਰੇਡੀਓ ਤੇ ਪ੍ਰਸਾਰਿਤ ਹੁੰਦਾ ਰਿਹਾ, ਜਿਸ ਨੂੰ ਬਾਬਾ ਜੀ ਵੀ ਬਹੁਤ ਹੀ ਪ੍ਰਸੰਨਤਾ ਪੂਰਵਕ ਸੁਣਿਆ ਕਰਦੇ ਸਨ। ਬੇਅੰਤ ਸੰਗਤਾਂ ਘਰਾਂ ਵਿੱਚ ਬੈਠਿਆਂ ਹੀ ਸੁਣਿਆ ਕਰਦੀਆਂ ਸਨ ਤੇ ਉਸ ਕੀਰਤਨ ਵਿੱਚ ਸਹਿਯੋਗੀ ਪ੍ਰਮਾਣ ਦੇਣ ਵਾਲੀ ਆਵਾਜ਼ ਰਾਜਬੀਰ ਸਿੰਘ ਦੀ ਹੁੰਦੀ ਸੀ। ਇੱਕ ਸਮੇਂ ਜਦੋਂ ਰਾਜਬੀਰ ਸਿੰਘ ਦਾ ਵੱਡਾ ਲੜਕਾ ਅਮਰਜੀਤ ਸਿੰਘ ਅਮਰੀਕਾ ਵਿਖੇ ਚਲਾ ਗਿਆ ਤੇ ਇੱਧਰ ਅਮਰਜੀਤ ਸਿੰਘ ਜੀ ਦੀ ਘਰਵਾਲੀ ਵੀਨਾ ਰਾਣੀ ਨੇ ਅੰਮ੍ਰਿਤਸਰ ਘਰ ਵਿੱਚ ਇੱਕ ਕਾਰੋਬਾਰ ਸ਼ੁਰੂ ਕਰ ਦਿੱਤਾ, ਜੋ ਸਮਾਨ ਵਿਆਹ ਸ਼ਾਦੀ ਦੇ ਪ੍ਰੋਗਰਾਮਾਂ ਤੇ ਦਾਜ ਵਜੋਂ ਲੜਕੀ ਨੂੰ ਦਿੱਤਾ ਜਾਂਦਾ ਹੈ, ਜਿਵੇਂ ਬੈਂਡ, ਅਲਮਾਰੀ, ਪੇਟੀ, ਕੱਪੜੇ, ਹੋਰ ਸਮਾਨ। ਇਹ ਸਮਾਨ ਕਿਸ਼ਤਾਂ ਤੇ ਦੇਣਾ ਸ਼ੁਰੂ ਕੀਤਾ, ਪਰ ਨਿਰੰਕਾਰ ਦੀ ਰਜ਼ਾ, ਜਿਹੜਾ ਵੀ ਸਮਾਨ ਲੈ ਜਾਵੇ ਪੈਸਾ ਕੋਈ ਵੀ ਪੂਰੇ ਨਾ ਦੇਵੇ, ਘਾਟਾ ਹੀ ਪੈਂਦਾ ਰਿਹਾ। ਇੱਕ ਦਿਨ ਰਾਜਬੀਰ ਸਿੰਘ ਅੰਮ੍ਰਿਤਸਰ ਤੋਂ ਨਾਨਕਸਰ ਜਾਣ ਲਈ ਘਰੋਂ ਤੁਰਿਆ ਹੀ ਸੀ ਕਿ ਇਸ ਦੀ ਨੂੰਹ ਵੀਨਾ ਰਾਣੀ ਨੇ ਰਾਜਬੀਰ ਸਿੰਘ ਦੇ ਪੈਰੀਂ ਮੱਥਾ ਟੇਕਿਆ। ਗੱਲ ਕੋਈ ਨਹੀਂ ਕੀਤੀ, ਪਰ ਮਨ ਵਿੱਚ ਫੁਰਨਾ ਜ਼ਰੂਰ ਸੀ ਕਿ ਬਾਬਾ ਜੀ ਨੂੰ ਕਾਰੋਬਾਰ ਪ੍ਰਤੀ ਬੇਨਤੀ ਕੀਤੀ ਜਾਵੇ, ਪਰ ਕਹਿੰਦੀ ਹੋਈ ਵੀ ਨਾ ਕਹਿ ਸਕੀ। ਇੱਧਰ ਰਾਜਬੀਰ ਸਿੰਘ ਜਿਸ ਵੇਲੇ ਨਾਨਕਸਰ ਪਹੁੰਚਿਆ ਅਤੇ ਸੱਚਖੰਡ ਸਾਹਮਣੇ ਅਰਦਾਸ ਕਰਕੇ ਬਾਬਾ ਜੀ ਪਾਸ ਜਾ ਕੇ ਨਮਸਕਾਰ ਕਰਕੇ ਪ੍ਰਸ਼ਾਦ ਅੱਗੇ ਰੱਖਿਆ ਹੀ ਸੀ ਕਿ ਬਾਬਾ ਜੀ ਨੇ ਬਚਨ ਕੀਤਾ, ਥਾਣੇਦਾਰਾ, ਪੀ ਲਈ ਲੱਸੀ ਤੇ ਮਿਲੇ ਸੌ ਦੇ ਅੱਸੀ। ਰਾਜਬੀਰ ਸਿੰਘ ਦਾ ਇੱਕ ਸੁਭਾਅ ਸੀ ਕਿ ਬਾਬਾ ਜੀ ਦੇ ਸਾਹਮਣੇ ਬਹੁਤ ਘੱਟ ਹੀ ਬੋਲਦੇ ਸਨ। ਰਾਜਬੀਰ ਸਿੰਘ ਨੇ ਅੱਗੋਂ ਕੋਈ ਬਚਨ ਨਾ ਦੁਹਰਾਇਆ, ਪ੍ਰਸ਼ਾਦ ਲੈ ਕੇ ਨਮਸਕਾਰ ਕੀਤੀ ਤੇ ਬਾਬਾ ਜੀ ਦੇ ਕਮਰੇ ਤੋਂ ਬਾਹਰ ਆ ਗਿਆ। ਜਿਸ ਵੇਲੇ ਦਰਸ਼ਨ ਮੇਲੇ ਕਰਕੇ ਵਾਪਸ ਅੰਮ੍ਰਿਤਸਰ ਪਹੁੰਚਿਆ ਤਾਂ ਇਸ ਦੀ ਘਰਵਾਲੀ ਨੇ ਪੁੱਛਣਾ ਕੀਤਾ ਕਿ ਸਰਦਾਰ ਜੀ, ਬਾਬਾ ਜੀ ਪਾਸ ਕੋਈ ਕਾਰੋਬਾਰ ਲਈ ਬੇਨਤੀ ਕੀਤੀ ਸੀ? ਰਾਜਬੀਰ ਸਿੰਘ ਕਹਿਣ ਲੱਗਿਆ, ਮੈਂ ਤਾਂ ਕੋਈ ਬੇਨਤੀ ਨਹੀਂ ਕੀਤੀ, ਪਰ ਜਿਸ ਵੇਲੇ ਨਾਨਕਸਰ ਪਹੁੰਚ ਕੇ ਮੈਂ ਬਾਬਾ ਜੀ ਨੂੰ ਨਮਸਕਾਰ ਕੀਤੀ ਤਾਂ ਬਚਨ ਕਰਦਿਆਂ ਬਾਬਾ ਜੀ ਨੇ ਕਿਹਾ, ਥਾਣੇਦਾਰਾ, ਪੀ ਲਈ ਲੱਸੀ ਤੇ ਮਿਲੇ ਸੌ ਦੇ ਅੱਸੀ। ਪਤਾ ਨਹੀਂ ਇਸ ਬਚਨ ਦੀ ਕੋਈ ਸਮਝ ਨਹੀਂ ਆਈ। ਇੱਧਰ ਗੱਲ ਕਰਦਿਆਂ ਨੂੰ ਜਦੋਂ ਇਹ ਬਚਨ ਕੋਲ ਖੜ੍ਹੀ ਨੂੰਹ ਵੀਣਾ ਰਾਣੀ ਨੇ ਸੁਣਿਆ ਤੇ ਆਖਿਆ, ਪਿਤਾ ਜੀ, ਜਿਸ ਵੇਲੇ ਤੁਸੀਂ ਨਾਨਕਸਰ ਜਾਣ ਲੱਗੇ ਸੀ ਤੇ ਮੇਰੇ ਮਨ ਵਿੱਚ ਇਹ ਫੁਰਨਾ ਸੀ ਕਿ ਆਪ ਜੀ ਸਾਡੇ ਨਵੇਂ ਕਾਰੋਬਾਰ ਬਾਰੇ ਬਾਬਾ ਜੀ ਅੱਗੇ ਬੇਨਤੀ ਕਰ ਦਿਓ, ਪਰ ਬਾਬਾ ਜੀ ਨੇ ਆਪ ਹੀ ਕਿਰਪਾ ਕਰ ਦਿੱਤੀ ਹੈ। ਤੁਹਾਨੂੰ ਬਚਨ ਕਰਦੇ ਹੋਏ ਕਿ ਥਾਣੇਦਾਰਾ ਪੀ ਲਈ ਲੱਸੀ ਤੇ ਮਿਲੇ ਸੌ ਦੇ ਅੱਸੀ, ਭਾਵ ਕਿ ਜੋ ਕਾਰੋਬਾਰ ਸ਼ੁਰੂ ਕੀਤਾ ਹੈ ਉਸ ਦੇ ਪੈਸੇ ਸੌ ਦੇ ਅੱਸੀ ਹੀ ਮਿਲਣੇ ਹਨ। ਇਹ ਤਾਂ ਲੱਸੀ ਪੀਣ ਵਾਲਾ ਹੀ ਹਿਸਾਬ ਹੈ, ਇਸ ਲਈ ਇਹ ਕਾਰੋਬਾਰ ਬੰਦ ਕਰ ਦਿਓ। ਦਾਸ ਦੇ ਕਹਿਣ ਤੋਂ ਭਾਵ ਹੈ ਕਿ ਰਮਜ਼ਾਂ ਵਿੱਚ ਵਿਚਰਦੇ ਹੀ ਬਾਬਾ ਜੀ ਕਿਰਪਾ ਕਰ ਦਿੰਦੇ ਸਨ, ਆਪਣੇ ਆਪ ਨੂੰ ਜਤਲਾਉਂਦੇ ਨਹੀਂ ਸਨ ਤੇ ਆਪ ਸੰਗੀਆਂ ਦੀ ਇੱਜ਼ਤ ਪੱਤ ਲਾਜ ਰੱਖਦੇ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਨਾਲ ਜੋੜਦੇ ਸਨ। ਧੰਨ ਬਾਬਾ ਜੀ। ਥਾਣੇਦਾਰਨੀ ਪਲਸਤਰ ਕਰਵਾਉਂਦੀ ਹੋਣੀ ਹੈ। ਇੱਕ ਸਮੇਂ ਰਾਜਬੀਰ ਸਿੰਘ ਨਾਨਕਸਰ ਬਾਬਾ ਜੀ ਦੇ ਦਰਸ਼ਨਾਂ ਨੂੰ ਪਹੁੰਚਿਆ। ਅੱਗੇ ਬਾਬਾ ਜੀ ਬੜੀ ਹੀ ਪ੍ਰਸੰਨਤਾ ਵਿੱਚ ਬੈਠੇ ਸਨ। ਰਾਜਬੀਰ ਸਿੰਘ ਨੇ ਜਾ ਕੇ ਨਮਸਕਾਰ ਕੀਤੀ। ਬਾਬਾ ਜੀ ਨੇ ਮੁਸਕਰਾਉਂਦੇ ਹੋਏ ਬਚਨ ਕੀਤਾ, ਥਾਣੇਦਾਰਾ, ਥਾਣੇਦਾਰਨੀ ਨਹੀਂ ਆਈ? ਰਾਜਬੀਰ ਸਿੰਘ ਅਜੇ ਹੱਥ ਜੋੜੀ ਰੱਖ ਕੇ ਕੁਝ ਸਕਿੰਟ ਦੀ ਚੁੱਪ ਹੀ ਧਾਰੀ ਬੈਠਾ ਸੀ ਕਿ ਅੱਗੋਂ ਫਿਰ ਬਾਬਾ ਜੀ ਨੇ ਆਪ ਹੀ ਬਚਨ ਕੀਤੇ, ਅੱਛਾ ਅੱਛਾ ਭਾਈ ਥਾਣੇਦਾਰਾ, ਥਾਣੇਦਾਰਨੀ ਘਰ ਮਿਸਤਰੀਆਂ ਕੋਲੋਂ ਪਲਸਤਰ ਕਰਵਾਉਂਦੀ ਹੋਣੀ ਹੈ। ਰਾਜਬੀਰ ਸਿੰਘ ਨੇ ਸੀਸ ਝੁਕਾਇਆ, ਜੀ ਬਾਬਾ ਜੀ। ਨਾਲ ਹੀ ਵੈਰਾਗ ਦੇ ਅੱਥਰੂ ਘਿਰ ਆਏ ਕਿ ਬਾਬਾ ਜੀ ਘਟ ਘਟ ਦੇ ਜਾਣਨਹਾਰ ਨੇ, ਕਿਉਂਕਿ ਰਾਜਬੀਰ ਸਿੰਘ ਉਸ ਸਮੇਂ ਘਰ ਵਿੱਚ ਪਲਸਤਰ ਕਰਵਾਉਣ ਲਈ ਮਿਸਤਰੀ ਲਗਾ ਕੇ ਹੀ ਆਇਆ ਸੀ। ਘਰ ਵਾਲੀ ਨੂੰ ਕਹਿ ਕੇ ਹੀ ਆਇਆ ਸੀ ਕਿ ਨਾਨਕਸਰ ਤੈਨੂੰ ਵੀ ਨਾਲ ਲੈ ਕੇ ਜਾਣਾ ਸੀ, ਪਰ ਘਰ ਮਿਸਤਰੀਆਂ ਕੋਲ ਕੋਈ ਨਹੀਂ ਹੈ, ਇਸ ਕਰਕੇ ਤੂੰ ਇੱਥੇ ਰਹਿ ਤੇ ਮਿਸਤਰੀਆਂ ਕੋਲ ਖਲੋ ਕੇ ਪਲਸਤਰ ਕਰਵਾ, ਤੇਰੀ ਮੈਂ ਹਾਜ਼ਰੀ ਬਾਬਾ ਜੀ ਪਾਸ ਲਗਵਾ ਦਿਆਂਗਾ। ਪਰ ਬਾਬਾ ਜੀ ਅੰਦਰ ਦੀਆਂ ਜਾਣਨ ਵਾਲੇ ਸਨ, ਆਪ ਹੀ ਹਾਜ਼ਰੀਆਂ ਲਾ ਰਹੇ ਸਨ। ਵੈਰਾਗ ਭਰੇ ਨੇਤਰਾਂ ਨਾਲ ਰਾਜਬੀਰ ਸਿੰਘ ਦੱਸ ਰਿਹਾ ਸੀ ਤੇ ਬਾਬਾ ਜੀ ਤੋਂ ਸਦਕੇ ਜਾ ਰਿਹਾ ਸੀ। ਐਸੀਆਂ ਹਨ ਬਾਬਾ ਜੀ ਦੀਆਂ ਵਡਿਆਈਆਂ ਕਿ ਬੇਨਤੀ ਕਰਨ ਤੋਂ ਪਹਿਲਾਂ ਹੀ ਬੁੱਝ ਲੈਂਦੇ ਸਨ। ਧੰਨ ਬਾਬਾ ਜੀ। ਰਾਜ ਮਾਤਾ ਨਾਲ ਸਾਡੀ ਫੌਜ ਕਿਹੜੀ ਸਾਡੇ ਤੋਂ ਬਾਅਦ। ਚਿੱਤ ਚਰਨ ਕਮਲ ਕਾ ਆਸਰਾ, ਚਿੱਤ ਚਰਨ ਕਮਲ ਸੰਗ ਜੋੜੀਐ, ਮਨ ਲੋਚੈ ਬੁਰਿਆਈਆਂ, ਗੁਰ ਸਬਦੀ ਇਉ ਮਨ ਹੋੜੀਏ। ਗੁਰਮਤਿ ਦੇ ਰਾਹ ਉੱਤੇ ਚੱਲਦੇ ਹੋਏ ਜਗਿਆਸੂ ਦੇ ਮਨ ਅੰਦਰ ਇਹ ਸਵਾਲ ਪੈਦਾ ਹੋਇਆ, ਕਿਸ ਦੇ ਚਰਨ ਕਮਲ ਦਾ ਆਸਰਾ ਤੱਕਾਂ ਤੇ ਕਿਸ ਦੇ ਚਰਨ ਕਮਲਾਂ ਨਾਲ ਧਿਆਨ ਜੋੜਾਂ।
ਇਸ ਮਨ ਦਾ ਇਹ ਸਵਾਲ ਸੁਣ ਆਤਮਾ ਬੋਲ ਪਈ ਤੇ ਜਵਾਬ ਮਿਲਿਆ, ਸੁਣ, ਕਲਯੁਗ ਵਿੱਚ ਜੇ ਸੰਸਾਰ ਦੇ ਉਧਾਰ ਹਿੱਤ ਆਏ ਨੇ ਤਾਂ ਧੰਨ ਗੁਰੂ ਨਾਨਕ ਸਾਹਿਬ ਹੀ ਆਏ ਨੇ। ਗੁਰੂ ਨਾਨਕ ਦਾ ਹੈ ਰਾਜ, ਫਿਰ ਜਿਸ ਦਾ ਰਾਜ ਹੋਵੇ ਉਸੇ ਦਾ ਹੀ ਸਿੱਕਾ ਚੱਲਦਾ ਹੈ। ਇਸ ਲਈ ਹੇ ਮਨਾ, ਚਿੱਤ ਜੋੜਨਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਨਾਲ ਤੇ ਗੁਰੂ ਨਾਨਕ ਦੇ ਚਰਨ ਕਮਲਾਂ ਦਾ ਹੀ ਆਸਰਾ ਤੱਕਣਾ ਹੈ। ਪਰ ਇਹ ਚਿੱਤ ਜੋੜਨ ਲਈ ਕੋਈ ਜੁਗਤੀ ਦੱਸੇਗਾ ਕੋਈ ਮਹਾਂਪੁਰਖ। ਦਸ ਦਿਸ ਖੋਜਤ ਮੈਂ ਫਿਰਿਓ, ਜਤ ਦੇਖਿਓ ਤਤ ਸੋਏ, ਮਨ ਬਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਮਨ ਤਾਂ ਕਈ ਤਰ੍ਹਾਂ ਨਾਲ ਥਾਂ ਥਾਂ ਦੌੜਦਾ ਹੈ, ਉਛਾਲੇ ਖਾਂਦਾ ਹੈ, ਤਾਂ ਬਈ ਇਸ ਮਨ ਨੂੰ ਇਕਾਗਰਤਾ ਦੀ ਲੋੜ ਹੈ। ਜਿਨ੍ਹਾਂ ਨੇ ਆਸਰਾ ਤੱਕਿਆ ਹੈ, ਜਿਨ੍ਹਾਂ ਨੇ ਚਿੱਤ ਜੋੜਿਆ ਹੈ ਗੁਰੂ ਨਾਨਕ ਸਾਈਂ ਦੇ ਚਰਨਾਂ ਨਾਲ, ਉਹਨਾਂ ਦੀ ਸੰਗਤ ਕਰਨ ਦੀ ਲੋੜ ਹੈ। ਉੱਥੇ ਮਿਲੇਗੀ ਇਕਾਗਰਤਾ, ਉੱਥੋਂ ਮਿਲੇਗਾ ਬਖਸ਼ਿਸ਼ ਦਾ ਪ੍ਰਸ਼ਾਦ। ਜਦੋਂ ਮਹਾਂਪੁਰਖਾਂ ਦੇ ਦੱਸੇ ਮਾਰਗ ਨਾਲ, ਦੱਸੇ ਰਸਤੇ ਦੁਆਰਾ ਚਿੱਤ ਜੋੜੇਗਾ ਤੇ ਇਹ ਮਨ ਬੁਰਿਆਈਆਂ ਕਰਨ ਤੋਂ ਮੁੜ ਜਾਵੇਗਾ, ਤਾਂ ਗੁਰੂ ਦੇ ਸ਼ਬਦ ਦਾ ਸੰਗ ਕਰਕੇ ਇਹ ਵਿਕਾਰਾਂ ਦੀ ਮੈਲ ਨੂੰ ਛੱਡ ਦੇਵੇਗਾ। ਇਸ ਲਈ ਲੋੜ ਹੈ ਮਹਾਂਪੁਰਖਾਂ ਦੇ ਸੰਗ ਦੀ, ਜੋ ਸਾਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜ ਦੇਵੇ। ਆਪ ਕਰੇ ਸੇਵਾ ਤੇ ਸੇਵਾ ਕਰਨ ਦੀ ਦੱਸੇ ਜਾਚ ਕਿ ਕਿਵੇਂ ਸੇਵਾ ਕਰਨੀ ਹੈ, ਗੁਰੂ ਨਾਨਕ ਸਾਹਿਬ ਜਾਣਗੇ। ਇਹ ਬਾਬਾ ਜੀ ਦੇ ਘਰ ਦੀ ਸੁਮੱਤ ਹੈ, ਸੇਵਾਦਾਰ ਬਣ ਕੇ ਸੇਵਾ ਕਰਨੀ ਤੇ ਆਪਣੇ ਆਪ ਜਨਾਉਣਾ ਨਹੀਂ। ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਇੱਕ ਵਾਰ ਨਾਨਕਸਰ ਵਿਖੇ ਜਦੋਂ ਸਰੋਵਰ ਦੀ ਕਾਰ ਸੇਵਾ ਕਰਵਾ ਰਹੇ ਸਨ ਤਾਂ ਉਸ ਸਮੇਂ ਪਟਿਆਲੇ ਦੇ ਅਮਰਿੰਦਰ ਸਿੰਘ ਦੀ ਦਾਦੀ ਬਾਬਾ ਜੀ ਪਾਸ ਦਰਸ਼ਨ ਕਰਨ ਆਈ। ਸੰਤ ਅਵਤਾਰ ਸਿੰਘ ਜੀ ਅੰਮ੍ਰਿਤਸਰ ਲੂਣ ਮੰਡੀ ਵਾਲੇ ਬਾਬਾ ਜੀ ਪਾਸ ਉਸ ਸਮੇਂ ਪੱਖੇ ਦੀ ਸੇਵਾ ਕਰ ਰਹੇ ਸਨ। ਮਾਤਾ ਨੇ ਹਿਰਦੇ ਤੋਂ ਪਿਆਰ ਸਤਿਕਾਰ ਸਹਿਤ ਨਮਸਕਾਰ ਕੀਤੀ। ਬਾਬਾ ਜੀ ਉਸ ਸਮੇਂ ਕੁਰਸੀ ਪਰ ਬੈਠੇ ਸਨ। ਬਾਬਾ ਈਸ਼ਰ ਸਿੰਘ ਜੀ ਨੇ ਬਚਨ ਕੀਤੇ, ਆਓ ਭਈ ਜੀ ਆਇਆਂ ਨੂੰ, ਰਾਜੇ ਆਏ ਨੇ, ਲਿਆਓ ਬਈ ਰਾਜੇ ਪਰਿਵਾਰ ਨੂੰ ਜਲ ਪਾਣੀ ਛਕਾਓ। ਸੇਵਾਦਾਰ ਜਲ ਪਾਣੀ ਪ੍ਰਸ਼ਾਦ ਆਦਿ ਲੈ ਆਏ। ਰਾਜ ਮਾਤਾ, ਰਾਜੇ ਨੇ, ਅਹਿਲਕਾਰਾਂ ਨੇ ਸਭ ਨੇ ਪ੍ਰਸ਼ਾਦ ਛਕਿਆ। ਫਿਰ ਬਾਬਾ ਜੀ ਨੇ ਬਚਨ ਸ਼ੁਰੂ ਕੀਤੇ ਬੜੇ ਪ੍ਰਸੰਨਤਾ ਪੂਰਵਕ ਖੁਸ਼ੀ ਦੇ ਲਹਿਜੇ ਵਿੱਚ। ਕਹਿਣ ਲੱਗੇ, ਰਾਜਾ ਸਾਹਿਬ, ਤੁਹਾਡੀ ਵੀ ਫੌਜ ਹੁੰਦੀ ਹੈ, ਅਸੀਂ ਵੀ ਅੱਜ ਤੁਹਾਨੂੰ ਆਪਣੀ ਫੌਜ ਦਿਖਾਵਾਂਗੇ। ਰਾਜਾ ਕਹਿਣ ਲੱਗਾ, ਬਾਬਾ ਜੀ, ਤੁਹਾਡੀ ਫੌਜ ਕਿਹੜੀ ਹੈ?
ਬਾਬਾ ਜੀ ਨੇ ਬਚਨ ਕੀਤੇ ਕਿ ਕਾਰ ਸੇਵਾ ਦੀ ਸਮਾਪਤੀ ਤੋਂ ਬਾਅਦ ਸ਼ਾਮ ਨੂੰ ਦਿਖਾਵਾਂਗੇ। ਸ਼ਾਮ ਸਮੇਂ ਜਦੋਂ ਸਾਰੇ ਬਿਹੰਗਮ ਸਿੰਘ ਸੇਵਾਦਾਰ ਸੇਵਾ ਤੋਂ ਵਿਹਲੇ ਹੋਏ ਤਾਂ ਬਾਬਾ ਜੀ ਨੇ ਹੁਕਮ ਕੀਤਾ, ਸਾਰੇ ਇਸ਼ਨਾਨ ਕਰਕੇ ਕੀਰਤਨ ਵਿੱਚ ਪਹੁੰਚੋ ਤੇ ਦਸਤਾਰਾਂ ਉੱਪਰ ਖੰਡੇ ਸਮੇਤ ਨੀਲੀਆਂ ਪੱਟੀਆਂ ਬੰਨ੍ਹ ਕੇ ਆਉਣਾ। ਸਾਰੇ ਬਿਹੰਗਮ ਸਿੰਘ ਇਸੇ ਤਰ੍ਹਾਂ ਤਿਆਰ ਬਰ ਤਿਆਰ ਹੋ ਕੇ ਸੱਜ ਕੇ ਆ ਗਏ। ਇੱਧਰ ਬਾਬਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਚੋਰ ਸਾਹਿਬ ਕਰਨ ਲੱਗੇ। ਇਲਾਹੀ ਦਰਬਾਰ ਸੱਜ ਗਿਆ। ਰਾਜਾ ਦੇਖ ਕੇ ਹੈਰਾਨ ਰਹਿ ਗਿਆ ਕਿ ਵਾਕਿਆ ਹੀ ਜਿਵੇਂ ਆਕਾਸ਼ ਤੋਂ ਕੋਈ ਦੇਵਤੇ ਉਤਰੇ ਹੋਣ ਤੇ ਗਦਗਦ ਕਰਦੇ ਚਿਹਰੇ ਜਿਵੇਂ ਕੋਈ ਵੱਖਰੀ ਹੀ ਸ਼ਾਨ ਲਈ ਬੈਠੇ ਹੋਣ। ਰਾਜ ਮਾਤਾ ਤੇ ਰਾਜਾ ਬਹੁਤ ਪ੍ਰਸੰਨ ਹੋਏ ਤੇ ਆਖਿਆ, ਬਾਬਾ ਜੀ, ਤੁਹਾਡੀ ਫੌਜ ਦੇ ਦਰਸ਼ਨ ਵੀ ਸਾਨੂੰ ਅੱਜ ਨਸੀਬ ਹੋ ਗਏ। ਇੱਧਰ ਰਾਜ ਮਾਤਾ ਦੇ ਮਨ ਵਿੱਚ ਇੱਕ ਫੁਰਨਾ ਬਣ ਗਿਆ ਕਿ ਬਾਬਾ ਜੀ ਕਿੰਨੇ ਸੋਹਣੇ ਲੱਗਦੇ ਹਨ, ਜੇ ਕਿਤੇ ਸਮਾਂ ਬਦਲ ਜਾਏ, ਭਾਵ ਬਾਬਾ ਜੀ ਤੋਂ ਬਾਅਦ ਦਾ ਸਮਾਂ ਆ ਜਾਏ ਤਾਂ ਅਸੀਂ ਕਿਵੇਂ ਸਹਾਰਾ ਲਵਾਂਗੇ, ਕਿਵੇਂ ਜੀਆਂਗੇ, ਕਿਉਂਕਿ ਸੱਚੀ ਭਗਤੀ, ਸੱਚੀ ਸੁਮੱਤ ਬਾਬਾ ਜੀ ਤੋਂ ਬਿਨਾਂ ਕਿਸੇ ਦੇਣੀ ਨਹੀਂ। ਐਸਾ ਫੁਰਨਾ ਜਦੋਂ ਰਾਜਮਾਤਾ ਦੇ ਮਨ ਅੰਦਰ ਬਣਿਆ ਤਾਂ ਧੰਨ ਬਾਬਾ ਈਸ਼ਰ ਸਿੰਘ ਜੀ ਘਟ ਘਟ ਦੇ ਜਾਣਨਹਾਰ ਅੰਤਰਯਾਮੀ ਬਾਬਾ ਜੀ ਨੇ ਉਹਨਾਂ ਦਾ ਮਨ ਪੜ੍ਹ ਕੇ ਬਚਨ ਕੀਤੇ, ਰਾਜ ਮਾਤਾ, ਜਦੋਂ ਕਿਤੇ ਸਾਡਾ ਸਮਾਂ ਆ ਜਾਵੇ ਤਾਂ ਜਿਸ ਦੇ ਕੋਲ ਨਾਨਕਸਰ ਦੇ ਘਰ ਦੀ ਸਿਰਮੌਰ ਸੇਵਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਹੋਵੇਗੀ, ਕਹੋ ਬੇਨੰਤੀ ਆਪਣੇ ਸਤਿਗੁਰੂ ਪਾਹੇ, ਕਾਜ ਤੁਮਾਰੇ ਦੇ ਨਿਬਾਹੇ। ਤੁਸੀਂ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਿਓ, ਸਤਿਗੁਰੂ ਬਿੱਧ ਬਣਾ ਕੇ ਮਹਾਂਪੁਰਖਾਂ ਦਾ ਮੇਲ ਕਰਾ ਦੇਣਗੇ। ਉੱਥੇ ਤੁਸੀਂ ਆਪਣਾ ਦੁੱਖ ਸੁੱਖ ਫਰੋਲਣਾ, ਔਖੇ ਸਮੇਂ ਬੇਨਤੀ ਕਰ ਲੈਣਾ, ਹੋਰ ਕਿਤੇ ਨਾ ਐਵੇਂ ਧੱਕੇ ਖਾਈ ਜਾਣਾ। ਇਹ ਸਾਕਸ਼ਾਤ ਇਸ਼ਾਰਾ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦਾ ਬਾਬਾ ਕੁੰਦਨ ਸਿੰਘ ਮਹਾਰਾਜ ਵੱਲ ਸੀ, ਜੋ ਕਿ ਮਹਾਨ ਸੇਵਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਪੁਰਦਗੀ ਦੇ ਮਾਲਕ ਬਣੇ ਤੇ ਜਿਨ੍ਹਾਂ ਨੇ ਸਾਰੀ ਉਮਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਆਪ ਕੀਤੀ ਤੇ ਸੇਵਾਦਾਰ ਬਣ ਕੇ ਹੀ ਵਿਚਰੇ। ਤੇ ਰਾਜ ਮਾਤਾ, ਰਾਜਿਆਂ ਦਾ ਪਰਿਵਾਰ ਬਾਬਾ ਈਸ਼ਰ ਸਿੰਘ ਜੀ ਦੇ ਸੱਚਖੰਡ ਜਾਣ ਤੋਂ ਬਾਅਦ ਬਾਬਾ ਕੁੰਦਨ ਸਿੰਘ ਜੀ ਪਾਸ ਦਰਸ਼ਨ ਕਰਕੇ ਸੁਮੱਤ ਲੈ ਕੇ ਖੁਸ਼ੀਆਂ ਮਾਣਦਾ ਰਿਹਾ। ਧੰਨ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।